ਹੈਲੋ ਐਵਰੀਵਨ, ਮੈਂ Guru Dhall, ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ।
ਲਓ ਜੀ, ਆਪਾਂ ਆਏ ਜੀ ਭਗੌਰ ਸਾਹਿਬ।
ਸੰਗਤ ਜੀ, ਅੱਜ ਤੁਹਾਨੂੰ ਦਰਸ਼ਨ ਕਰਾਉਂਦੇ ਆ ਜੀ ਨੰਗਲ ਗੁਰਦੁਆਰਾ ਸਾਹਿਬ ਦੇ, ਪਾਤਸ਼ਾਹੀ ਦਸਵੀਂ, ਸਤਲੁਜ ਝੀਲ ਦੇ ਉੱਤੇ ਬਣਿਆ ਹੋਇਆ ਗੁਰਦੁਆਰਾ ਸਾਹਿਬ।
ਹੋਰ ਜੀ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ?
ਆਜੋ ਤੁਹਾਨੂੰ ਦਰਸ਼ਨ ਕਰਾਉਂਦੇ ਆ ਜੀ।
ਅਸੀਂ ਵੀ ਸਹੀ ਹਾਂ।
ਵਾਹਿਗੁਰੂ ਜੀ।
ਗਰਮੀ ਚ ਆ ਗਏ ਬਾਹਰ, ਟਾਈਮ ਹੋ ਗਿਆ। ਉਹ ਮਾਤਾ ਕਿੱਧਰ ਆ ਰਹੀ ਤੂੰ? ਟਾਈਮ ਦੇਖ ਲਓ ਕੀ ਹੋ ਗਿਆ। 4 ਘੰਟੇ ਦੇ ਘੁੰਮ ਰਹੇ ਆ, 4 ਘੰਟੇ ਹੋ ਗਏ ਆਏ ਨੂੰ। ਗੁਰਦੁਆਰੇ ਚੱਲੇ ਆ ਭਗੌਰ ਸਾਹਿਬ, ਪਾਤਸ਼ਾਹੀ ਦਸਵੀਂ। ਦੇਖਦੇ ਆ, ਇੱਥੇ ਬਾਂਦਰ ਵੀ ਹੈਗੇ ਆ, ਦੇਖ ਬਾਂਦਰ ਵੀ ਨੇ ਇੱਥੇ, ਸ਼ਰਾਰਤੀ ਬਾਂਦਰ ਵੀ ਹੈ। ਭਗੌਰ ਸਾਹਿਬ ਇੱਧਰ ਹੀ ਹੈ ਸ਼ਾਇਦ। ਔਰ ਹੈ ਜੀ ਗੁਰਦੁਆਰਾ ਸਾਹਿਬ, ਚੱਲ ਭਗੌਰ ਸਾਹਿਬ। ਜੰਗਲ ਹੈ ਜੰਗਲ। ਹੋਰ ਜੀ, ਠੀਕ ਠਾਕ ਹੋ ਸਾਰੇ? ਸ਼ੇਅਰ, ਲਾਈਕ, ਕਮੈਂਟ ਤੇ ਕਰ ਦਿਆ ਕਰੋ ਤੁਸੀਂ, ਸਬਸਕ੍ਰਾਈਬ ਵੀ ਕਰ ਲਓ। ਬਹੁਤ ਗਰਮੀ ਹੈ ਯਾਰ, ਗਰਮੀ ਬਹੁਤ ਜ਼ਿਆਦਾ ਵਾ। ਅੱਜ ਆਪਾਂ ਆਏ ਆ ਜੀ ਗੁਰਦੁਆਰਾ ਸਾਹਿਬ ਪਾਤਸ਼ਾਹੀ ਦਸਵੀਂ ਨੰਗਲ। ਨੰਗਲ ਆਏ, ਨੰਗਲ ਅੱਜ। ਇੱਥੇ ਮਾਤਾ ਵਰਗੀ ਚੜ੍ਹਾਈ ਹੈ, ਦੇਖੋ। ਆਏ ਬਾਬਿਆਂ ਤੇ ਆਪਾਂ ਤੇ ਮਾਤਾ ਵਰਗੀ ਚੜ੍ਹਾਈ ਹੈ ਬਈ। ਟਿੱਲਾ ਵਾ ਟਿੱਲਾ।
ਸੰਗਤ ਜੀ, ਜੇ ਸਾਹਮਣੇ ਦੇਖ ਰਹੇ ਹੋ ਸਤਲੁਜ ਝੀਲ, ਝੀਲ ਦੇ ਉੱਤੇ ਹੀ ਗੁਰਦੁਆਰਾ ਸਾਹਿਬ ਹੈ। ਚਲੋ ਆਜੋ ਤੁਹਾਨੂੰ ਦਰਸ਼ਨ ਕਰਾਉਂਦੇ ਆ ਜੀ, ਪਾਤਸ਼ਾਹੀ ਦਸਵੀਂ।
ਲਓ ਜੀ, ਦਰਸ਼ਨ ਕਰ ਲਓ ਜੀ ਗੁਰਦੁਆਰਾ ਭਗੌਰ ਸਾਹਿਬ।
ਜਿਹੜੇ ਗੁਰਦੁਆਰਾ ਸਾਹਿਬ ਦੇ ਤੁਸੀਂ ਦਰਸ਼ਨ ਕਰ ਰਹੇ ਹੋ ਜੀ, ਗੁਰਦੁਆਰਾ ਬਿਭੋਰ ਸਾਹਿਬ ਹੈ।
ਆ ਗਏ ਆਪਾਂ ਨੰਗਲ, ਪਾਤਸ਼ਾਹੀ ਦਸਵੀਂ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਗੁਰਦੁਆਰਾ ਸਾਹਿਬ ਹੈ।
ਸਤਲੁਜ ਝੀਲ ਦੇ ਉੱਤੇ ਬਣਿਆ ਹੋਇਆ ਗੁਰਦੁਆਰਾ ਸਾਹਿਬ, ਪਾਤਸ਼ਾਹੀ ਦਸਵੀਂ। ਵਾਹਿਗੁਰੂ।
ਆ ਗਏ ਜੀ ਆਪਾਂ ਸ੍ਰੀ ਭਗੌਰ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਦਰਸ਼ਨ ਕਰੋ ਜੀ ਸੰਗਤ ਜੀ। ਕਿੱਡਾ ਉੱਚਾ ਗੁਰਦੁਆਰਾ, ਡੈਂਗ ਡੂੰਗ ਹੋਣਾ ਮੈਨੂੰ ਲੱਗਦਾ।
ਬਾਬਾ ਮਿਹਰ ਕਰੀਂ, ਅੱਜ ਬਹੁਤ ਟਾਈਮ ਲੱਗ ਗਿਆ ਆਉਣ ਤੇ, ਏਦਾਂ ਹੀ ਸਾਥ ਦਿੰਦੇ ਨੇ। ਗੁਰਦੁਆਰਾ ਭਗੌਰ ਸਾਹਿਬ। ਲਓ ਜੀ, ਕਰ ਲਓ ਜੀ ਦਰਸ਼ਨ। ਗੁਰਦੁਆਰਾ ਭਗੌਰ ਸਾਹਿਬ ਦਰਸ਼ਨ ਕਰ ਲਓ ਜੀ। ਨਹੀਂ, ਵਧੀਆ ਗੱਲ ਹੈ।
ਵਾਹਿਗੁਰੂ ਜੀ, ਦਰਸ਼ਨ ਕਰੋ ਜੀ ਗੁਰਦੁਆਰਾ ਸਾਹਿਬ ਦੇ, ਪਾਤਸ਼ਾਹੀ ਦਸਵੀਂ। ਵਾਹਿਗੁਰੂ ਜੀ। ਜੋ ਜੀ ਆਪ ਸਾਹਮਣੇ ਦੇਖ ਰਹੇ ਹੋ ਸਤਲੁਜ ਝੀਲ ਹੈ ਜੀ, ਉਹਨਾਂ ਦੇ ਉੱਤੇ ਹੀ ਇਹ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ ਜੀ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਦਾ ਪਾਤਸ਼ਾਹੀ ਦਸਵੀਂ। ਖੂਬਸੂਰਤ ਲੋਕੇਸ਼ਨ ਹੈ ਜੀ, ਇੱਥੇ ਆਓ ਜ਼ਰੂਰ, ਆ ਕੇ ਦਰਸ਼ਨ ਕਰੋ ਗੁਰਦੁਆਰਾ ਸਾਹਿਬ ਦੇ। ਅਨੰਦਪੁਰ ਸਾਹਿਬ ਤੋਂ 40 ਮਿੰਟ ਦੀ ਡਰਾਈਵ ਤੇ ਹੈ ਜੀ ਗੁਰਦੁਆਰਾ ਸਾਹਿਬ ਨੰਗਲ। ਵਾਹਿਗੁਰੂ ਜੀ।
ਡੈਮ ਦੇ ਉੱਤੇ ਹੀ ਹੈ ਸ਼ਾਇਦ ਇਹ। ਬਹੁਤ ਖੂਬਸੂਰਤ ਵਿਊ।
ਵਾਹਿਗੁਰੂ ਜੀ, ਗਰਮੀ ਵੀ ਬਹੁਤ ਜ਼ਿਆਦਾ ਸੀ ਤੇ ਵੀਡੀਓ ਬਣਾਉਣੀ ਵੀ ਜ਼ਰੂਰੀ ਸੀ, ਇਸ ਕਰਕੇ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਜੀ। ਦਰਸ਼ਨ ਜ਼ਰੂਰ ਕਰਿਆ ਜੇ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਜੇ। ਬਹੁਤ ਮਿਹਨਤ ਲੱਗਦੀ ਹੈ ਜੀ ਵੀਡੀਓ ਬਣਾਉਣ 'ਤੇ। ਵਾਹਿਗੁਰੂ। ਕਾਫੀ ਲੰਬੇ ਸਮੇਂ ਇੱਥੇ ਰਹੇ ਨੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਇਹ ਪਵਿੱਤਰ ਜਗ੍ਹਾ ਹੈ ਜੀ, ਦਰਸ਼ਨ ਕਰ ਲਓ ਜੀ। ਪਾਤਸ਼ਾਹੀ ਦਸਵੀਂ। ਵਾਹਿਗੁਰੂ ਜੀ।
ਤੁਸੀਂ।
ਮਹਾਰਾਜ ਮਿਹਰ ਕਰਿਆ ਜੇ। ਇਹ ਹੈ ਜੀ ਲੰਗਰ ਹਾਲ। ਹੁਣ ਆਪਾਂ ਚੱਲਦੇ ਹਾਂ ਵਾਪਸ ਘਰ ਨੂੰ। ਠੀਕ ਹੈ ਜੀ, ਲਾਈਕ ਸ਼ੇਅਰ ਜ਼ਰੂਰ ਕਰਿਆ ਜੇ।
ਮੈਂ ਦੂਜਾ ਵਾਲਾ ਕੜਾਹ ਕਿੱਥੋਂ ਕਰ ਗਿਆ?
ਇਤਿਹਾਸ ਦੱਸੋ, ਨਹੀਂ ਪਤਾ ਜੀ, ਗਿਆਨ ਆਪਣੇ ਕੋਲ ਜ਼ਰੂਰ ਰੱਖੀਦਾ। ਇਤਿਹਾਸ ਦੱਸਾਂਗੇ ਨਹੀਂ ਤਾਂ ਪਤਾ ਕਿਵੇਂ ਲੱਗੇਗਾ ਜੀ। ਗੁਰਦੁਆਰਾ ਸਾਹਿਬ ਆਏ ਸੀ ਪਾਤਸ਼ਾਹੀ ਦਸਵੀਂ, ਚੱਲੇ ਆ ਜੀ ਹੁਣ ਘਰ ਨੂੰ। ਇਹਨਾਂ ਨੇ ਕੋਈ ਦੱਸਿਆ ਦੁੱਸਿਆ ਤਾਂ ਹੈ ਨਹੀਂ। ਚੰਗਾ ਜੀ, ਇਹ ਨੇ ਜੀ ਗਊ ਮਾਤਾ। ਇੰਡੀਆ 'ਚ ਗਊ ਮਾਤਾ ਤਾਂ ਕਹਿੰਦੇ ਲੋਕੀ ਇੱਧਰ ਉੱਧਰ ਹੀ ਸੁੱਟ ਦਿੰਦੇ ਇਹਨਾਂ ਨੂੰ। ਇਹਨਾਂ ਦੇ ਨਾਂ ਤੇ ਪੈਸੇ ਵੀ ਲਿੱਤੇ।
ਪਾਣੀ ਇਹਨਾਂ ਨੂੰ ਮਿਲਦਾ ਨਹੀਂ। ਇਹ ਹੈ ਇੰਡੀਆ, ਇਹ ਹੈ ਸਾਡਾ ਇੰਡੀਆ। ਚੱਲਦੇ ਆ ਜੀ, ਇੱਥੋਂ ਵੀਡੀਓ ਲੈ ਲੈਂਦੇ ਆ। ਇਹ ਕੁਛ ਏਦਾਂ ਦਾ ਦ੍ਰਿਸ਼ ਇੱਥੋਂ ਦਾ। ਕੁਛ ਨਹੀਂ ਆ ਖਾਣ ਨੂੰ। ਕਿੱਧਰ ਆ ਰਹੀ ਹੈ ਤੂੰ? Bye bye, bye bye, bye bye ਕਰਦੀ ਹੈ। ਉਹ ਬੱਕਰੀਆਂ ਵੀ ਹੈ ਯਾਰ ਇੱਥੇ ਤਾਂ, ਬੱਕਰੀਆਂ ਵੀ हैं यहाँ पर। ਕਾਲੇ ਚਿੱਟੇ ਕਲਰ ਕੀ ਬੱਕਰੀਆਂ ਵੀ हैं, ਚੀਟੇ ਕਲਰ ਕੀ। ਇੱਥੇ ਚਿੱਟੇ ਕਲਰ ਦੀਆਂ ਬੱਕਰੀਆਂ ਵੀ ਬੈਠੀਆਂ ਹੋਈਆਂ, ਭੂੰਡ ਵੀ ਹੈਗੇ, ਦੇਖੋ ਕਿੰਨੇ, ਪਤਾ ਨਹੀਂ ਕਿਆ ਕਿਆ ਹੈਗਾ। ਪਤਾ ਨਹੀਂ ਛੱਡੇਗਾ ਕਿ ਨਹੀਂ। ਬਸ ਜੀ, ਹੁਣ ਘਰ ਨੂੰ ਚੱਲੀਏ, ਹੁਣ ਲੁਧਿਆਣੇ ਵਾਪਸ। ਬਸ ਇੱਥੋਂ ਤੱਕ ਸੀ, ਆਪਾਂ ਦਿਖਾਤਾ ਤੁਹਾਨੂੰ। ਬੜੀ ਜਲਦੀ ਮਿਲਾਂਗੇ ਨਵੇਂ ਬਲੌਗ 'ਚ, ਫਿਰ ਬਲੌਗ ਆਣ।